ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਕਟਿੰਗ ਕਰ ਰਹੇ ਹਾਂ ਬਿਨਾਂ ਗੋਡਿਆਂ ਵਾਲੀ ਸਲਵਾਰ। ਤੁਸੀਂ ਪਾਕਿਸਤਾਨੀ ਸਲਵਾਰ ਵੀ ਕਹਿ ਸਕਦੇ ਹੋ, ਨੈਰੋ ਸਲਵਾਰ ਵੀ ਕਹਿ ਸਕਦੇ ਹੋ। ਇਹ ਤੁਹਾਨੂੰ ਸਿੱਧਾ ਪਾਸਾ ਜੀ ਇਹ ਕੱਪੜੇ ਦਾ। ਇਹਦੇ ਵਿੱਚ ਪਹਿਲਾਂ ਆਪਾਂ ਰੁੱਖ ਦੇਖਾਂਗੇ, ਜਿਵੇਂ ਇਹਦੇ ਵਿੱਚ ਬੂਟੀਆਂ ਤੋਂ ਇਲਾਵਾ ਪੱਤੇ ਜੇ ਵੀ ਬਣੇ ਹੋਏ ਨੇ, ਵੀ ਇਹ ਪੱਤਿਆਂ ਦਾ ਰੁੱਖ ਕਿਹੜੀ ਸਾਈਡ ਹੈ, ਕਿਉਂਕਿ ਜਿਵੇਂ ਇੱਕ ਆਪਾਂ ਨੂੰ ਇਹ ਸਾਰਿਆਂ ਚੋਂ ਪਹਿਲਾਂ ਜ਼ਰੂਰੀ ਹੈ ਜੀ, ਚਾਹੇ ਆਪਾਂ ਸ਼ਰਟ ਦੀ ਕਟਿੰਗ ਕਰ ਰਹੇ ਹਾਂ ਚਾਹੇ ਸਲਵਾਰ ਦੀ, ਵੀ ਆਪਾਂ ਉਹਦੇ ਫੁੱਲਾਂ ਦਾ ਰੁੱਖ ਦੇਖੀਏ ਵੀ ਕਿਹੜੀ ਸਾਈਡ ਉੱਪਰ ਨੂੰ ਜਾ ਰਿਹਾ ਹੈਗਾ। ਇਹ ਉਵੇਂ ਕਟਿੰਗ ਕਰਨੀ ਆ ਆਪਾਂ ਨੇ। ਇਹ ਦੇਖੋ, ਜਿਵੇਂ ਹੁਣ ਰੁੱਖ ਦੇਖਣ ਤੋਂ ਬਾਅਦ ਜੀ ਆਪਾਂ ਜਿਹੜੀਆਂ ਇਹ ਦੋਨੋਂ ਕੰਨੀਆਂ ਨੇ, ਕੰਨੀਆਂ ਨੂੰ ਆਪਸ ਵਿੱਚ ਮਿਲਾ ਲਾਂਗੇ। ਇਹ ਜਿਹੜੀ ਪਾਕਿਸਤਾਨੀ ਸਲਵਾਰ ਹੈ, ਇਹ ਬਿਨਾਂ ਗੋਡਿਆਂ ਤੋਂ ਐਵੇਂ ਕੱ ਕੱਟੀ ਜਾਂਦੀ ਹੈ, ਕੰਨੀ ਨੂੰ ਕੰਨੀ ਮਿਲਾ ਕੇ। ਬਸ ਇਹਦੇ ਐਵੇਂ ਇੱਧਰਲੀ ਸਾਈਡ ਤੋਂ ਆਸਣ ਰਹਿ ਜਾਊ, ਦੂਸਰੀ ਸਾਈਡ ਸੈਂਟਰ ਵਾਲੀ ਵਿਚਾਲੇ ਆ ਜੂ ਜੀ, ਉੱਥੋਂ ਚੋਣਾਂ ਪੈ ਜਾਣਗੀਆਂ ਗੋਡੇ ਵਾਲੀਆਂ। ਇਹ ਦੇਖੋ, ਇੱਥੋਂ ਜਿਹੜਾ ਆਪਾਂ ਜਿਵੇਂ ਗੋਡਾ ਜੜ ਕੇ ਚੋਣ ਪਾਉਂਦੇ ਆ ਨਾ, ਵੀ ਉਹ ਇੱਥੋਂ ਪੈ ਜੂਗੀ ਅਤੇ ਨੀਚੋਂ ਮੂਹਰੀ ਦਾ ਕੱਪੜਾ ਰੱਖਿਆ ਜਾਊਗਾ। ਤੁਸੀਂ ਲੰਬਾਈ ਜਿੰਨੀ ਵੀ ਰੱਖਣੀ, ਤੁਹਾਡੀ ਜਿਹੜੀ ਸਲਵਾਰ ਦੀ ਲੰਬਾਈ ਹੋਊਗੀ ਉਨੀ ਤੁਸੀਂ ਰੱਖ ਲਿਓ। ਇੱਕ ਇੰਚ ਐਕਸਟਰਾ ਰੱਖਣਾ ਜੀ, ਕਿਉਂਕਿ ਥੋੜ੍ਹੇ ਜਿਹਾ ਪੈਰ ਪੈਰ ਦਾ ਕੱਪੜਾ ਆਉਂਦਾ ਮੂਹਰੀ 'ਚ, ਬਾਕੀ ਉੱਪਰ ਵਲਾਂ 'ਚ ਆ ਜਾਂਦਾ। ਇਹ ਦੇਖੋ, ਇਹ ਚਾਰ ਕੰਨੀਆਂ ਹੋ ਗਈਆਂ, ਦੋ ਪੱਲੇ ਹੋ ਗਏ ਜੀ। ਇਹ ਇੱਧਰੋਂ ਰਹੂਗਾ ਜੀ ਇਹਦਾ ਸੈਂਟਰ ਗੋਡੇ ਦਾ। ਇਹ ਦੇਖੋ, ਇਹ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਕਈ ਵਾਰੀ ਬੈਠਣ ਵੇਲੇ ਇਹ ਜ਼ਿਆਦਾ ਸਟੇਟ ਸਲਵਾਰ ਹੋਣ ਦੇ ਕਾਰਨ ਖਿੱਚ ਮਾਰਦੀ ਹੈ, ਤਾਂ ਆਪਾਂ ਤੁਹਾਨੂੰ ਉਹਦੇ ਲਈ ਵੀ ਦੱਸਾਂਗੇ। ਅਤੇ ਕਈ ਵਾਰੀ ਮੂਹਰੀ 'ਤੇ ਆਪਣੇ ਅੱਗੋਂ ਸਲਵਾਰ ਗਿਰਦੀ ਰਹਿੰਦੀ ਹੈ, ਆਪਾਂ ਉਹਦੇ ਲਈ ਵੀ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਦੇਖੋ, ਇਹ ਆਪਾਂ ਨੇ ਮੂਹਰੀ ਰੱਖੀ ਹੈ ਜੀ। ਮੂਹਰੀ ਰੱਖਣੀ ਹੈ ਜੀ ਛੇ ਇੰਚ ਤਿਆਰ, ਅਤੇ ਆਪਾਂ ਡੇਢ ਇੰਚ ਐਕਸਟਰਾ ਰੱਖੀ ਹੈਗੀ, ਵੱਧ ਰੱਖੀ ਹੈ, ਲਾ ਲਓ ਸਾਢੇ ਸੱਤ ਕੱਟ ਲਈ। ਜੇ ਛੇ ਇੰਚ ਮੂਹਰੀ ਰੱਖਣੀ ਹੈ ਤਾਂ ਸਾਢੇ ਸੱਤ ਕੱਟ ਲਓ, ਜੇ ਸੱਤ ਰੱਖਣੀ ਹੈ ਤਾਂ ਸਾਢੇ ਅੱਠ ਕੱਟ ਲਓ। ਇੱਥੋਂ ਆਪਾਂ ਲਾਈ ਹੈ ਜੀ ਇਹ ਨਿਸ਼ਾਨੀ, ਜਿਹੜੀ ਮੂਹਰੀਆਂ ਦੀ ਸਿਲਾਈ ਵਾਲੀ ਹੁੰਦੀ ਹੈ। ਇੱਥੋਂ ਇਹ ਆਸਣ ਰੱਖਿਆ ਹੋਇਆ ਆਪਣਾ, ਝੋਲੀ ਦਾ ਨਿਸ਼ਾਨ ਹੈ। ਇੱਥੋਂ ਥੋੜ੍ਹੀ ਜਿਹੀ ਗੋਲਾਈ ਦੇ ਦਿਓ ਤੁਸੀਂ। ਇਹ ਜਿਵੇਂ ਇੱਧਰੋਂ ਗੋਡੇ ਆਪਾਂ ਪਾਉਂਦੇ ਹੁੰਦੇ ਆ ਨਾ, ਉਹ ਆ ਗਏ। ਇੱਥੋਂ ਆਪਾਂ ਛੇ ਇੰਚ 'ਤੇ ਮੈਂ ਨਿਸ਼ਾਨ ਲਾਇਆ ਨਾ, ਛੇ ਇੰਚ ਪਹਿਲਾਂ ਤੁਸੀਂ ਇੱਧਰ ਲੰਬਾਈ ਮੁਣ ਮਿਣ ਕੇ ਪੂਰੀ ਰੱਖਿਓ। ਇੱਥੋਂ ਤੱਕ ਆਪਾਂ ਪੂਰੀ ਲੰਬਾਈ ਰੱਖੀ ਹੋਈ ਹੈ ਜਿੰਨੀ ਆਪਾਂ ਨੂੰ ਸਲਵਾਰ ਦੀ ਚਾਹੀਦੀ ਹੈ, ਇੱਕ ਇੰਚ ਐਕਸਟਰਾ ਰੱਖ ਕੇ ਸਿਲਾਈਆਂ ਦਾ ਮਾਰਜਨ। ਇਹ ਡੇਢ ਇੰਚ ਕੱਪੜਾ ਉੱਪਰ ਛੱਡਿਆ ਹੋਇਆ ਜੀ ਵਾਧੂ।
ਇਹ ਆਪਾਂ ਤੁਹਾਨੂੰ ਤਾਂ ਛੱਡਿਆ, ਜਿਵੇਂ ਕਈ ਵਾਰੀ ਆਪਣੀ ਸਲਵਾਰ ਬੈਠਣ ਲੱਗੇ ਖਿੱਚ ਪਾਉਂਦੀ ਹੈ ਨਾ, ਤਾਂ ਉਹਦਾ ਹੱਲ ਦੱਸ ਰਿਹਾ ਤੁਹਾਨੂੰ, ਕਿਉਂਕਿ ਇਹ ਸਲਵਾਰਾਂ ਸਟੇਟ ਹੁੰਦੀਆਂ ਨੇ, ਇਸ ਕਰਕੇ ਇਹ ਡੇਢ ਇੰਚ ਕੱਪੜੇ ਨੂੰ ਆਪਾਂ ਜਿਵੇਂ ਪਲਾਜੋ ਦੇ ਵਿੱਚ ਪਿਛਲੀ ਅੱਗੇ ਪਿੱਛੇ ਵਾਲੀ ਝੋਲੀ ਵੀ ਵੱਡੀ ਛੋਟੀ ਰੱਖਦੇ ਆ, ਇਹ ਦੋਨੋਂ ਹੀ ਇੱਕੋ ਸਾਰ ਰੱਖ ਰਹਿਣਗੀਆਂ ਜੀ। ਪਰ ਇਹਦੇ ਵਿੱਚ ਐਵੇਂ ਕਾਟ ਪਾ ਲੈਣੀ ਆ ਆਪਾਂ ਨੇ ਥੋੜ੍ਹੀ ਜੀ। ਇੱਥੋਂ ਸ਼ੇਪ ਦੇ ਲਿਓ ਤੁਸੀਂ ਤੇ ਇੱਥੋਂ ਥੋੜ੍ਹਾ ਜਿਹਾ ਡਾਊਨ ਕਰ ਦੇਣਾ, ਉੱਧਰੋਂ ਵਧਾ ਲੈਣਾ, ਇੱਧਰੋਂ ਥੋੜ੍ਹਾ ਜਿਹਾ ਘਟਾ ਲੈਣਾ। ਇਹ ਮੂਹਰੀ ਗਿਰੂਗੀ ਨਹੀਂ ਤੇ ਇੱਥੋਂ ਆਪਣੀ ਖਿੱਚ ਨਹੀਂ ਪਊਗੀ ਝੋਲੀ ਵਾਲੀ ਸਾਈਡ ਤੋਂ। ਇਹ ਕਟਿੰਗ ਵੇਲੇ ਹੋ ਗਿਆ ਜੀ। ਇਹ ਦੇਖੋ, ਮੈਂ ਨਿਸ਼ਾਨ ਲਾ ਲਿਆ। ਇੱਧਰੋਂ ਤੁਸੀਂ ਡੇਢ ਕੁ ਇੰਚ ਛੱਡ ਕੇ ਤੇ ਇੱਥੋਂ ਗੋ ਜਿਹੜਾ ਛੇ ਇੰਚ ਮੈਂ ਗੋਡਿਆਂ ਦਾ ਰੱਖਿਆ ਹਿਸਾਬ ਨਾਲ ਵੀ ਇੰਨੇ ਕੁ ਆਪਾਂ ਗੋਡੇ ਪਾਉਂਦੇ ਹਾਂ, ਤੇ ਉਹ ਤੋਂ ਡੇਢ ਕੁ ਇੰਚ ਪਿੱਛੇ ਹਟਾ ਕੇ ਤੁਸੀਂ ਨਿਸ਼ਾਨ ਲਾ ਲਿਓ। ਇਹ ਦੇਖੋ, ਇਹ 'ਚ ਮੈਂ ਸੈਂਟਰ ਕੱਟ ਲਾਇਆ ਜੀ, ਜਿਹੜਾ ਆਪਾਂ ਫਿਰ ਵਲ ਪਾਉਣੇ ਨੇ। ਆਪਣੀ ਸਲਵਾਰ ਕਈ ਵਾਰੀ ਘੁੰਮਣ ਲੱਗ ਜਾਂਦੀ ਹੈ ਨਾ, ਇਹ ਜਿਹੜਾ ਵਲ ਪਾਉਣਾ ਇਹ ਸੈਂਟਰ ਵਾਲਾ ਗੋਡਿਆਂ ਦਾ ਨਿਸ਼ ਮੂਹਰੀ ਦਾ ਹੋ ਗਿਆ, ਜਿੱਥੋਂ ਆਪਣੀ ਮੂਹਰੀ ਦਾ ਸੈਂਟਰ ਆਉਂਦਾ। ਹੁਣ ਮੈਂ ਸਾਰੇ ਵਲ ਪਾ ਲਏ, ਇੱਥੋਂ ਚੱਕ ਲੈਣਾ ਆਪਾਂ ਇਹ। ਇੱਥੇ ਜ਼ਰੂਰ ਚੋਣ ਇੱਥੋਂ ਹੀ ਪਾਉਣੀ ਆ, ਅੱਗੇ ਪਿੱਛੇ ਨਾ ਪਾਇਆ ਕਰੋ। ਇੱਕ ਤਾਂ ਫਿਰ ਉਹ ਪ੍ਰੈਸ ਕਰਨ ਵੇਲੇ ਆਪਣੀ ਸ਼ੇਪ ਜੀ ਵਧੀਆ ਨਹੀਂ ਬਣਦੀ, ਕਦੇ ਸਲਵਾਰ ਉੱਧਰ ਨੂੰ ਚਲੀ ਜਾਂਦੀ ਹੈ, ਕਦੇ ਆਪਾਂ ਉੱਧਰਲੇ ਵਲ 'ਤੇ ਕਰ ਲੈਂਦੇ ਹਾਂ ਤਾਂ ਉੱਧਰ ਨੂੰ ਚਲੀ ਜਾਂਦੀ ਹੈ ਮੂਹਰੀ। ਇਹ ਦੂਸਰੀ ਗੱਲ ਜੀ, ਦੂਸਰੀ ਗੱਲ ਜਿਹੜੀ ਇਹ ਮੂਹਰੀ ਵਾਲਾ ਆਪਾਂ ਵਲ ਪਾਉਣਾ, ਇਹ ਆਪਾਂ ਸਾ ਜਿਵੇਂ ਇਹਦੀ ਵੀਹ ਵੀਹ ਇੰਚ ਬੈਲਟ ਹੈ ਜਿਹੜੀ ਇਹ ਸਲਵਾਰ ਮੈਂ ਬਣਾ ਰਹੀ ਹਾਂ, ਇਹ ਵਲ ਆਪਾਂ ਨੇ ਜਿਹੜਾ ਸੈਂਟਰ 'ਚ ਕੱਟ ਲਾਇਆ ਸੀਗਾ, ਇਹ ਗੋਡੇ ਦਾ ਸੈਂਟਰ ਕਰਕੇ ਉਹਦੇ ਹਿਸਾਬ ਨਾਲ ਵਲ ਲਾਇਆ ਸੀਗਾ ਨਿਸ਼ਾਨ, ਅਤੇ ਆਪਾਂ ਨੇ ਇਹ ਵਲ ਸਾਢੇ ਚਾਰ ਤੋਂ ਪੰਜ ਇੰਚ ਦੇ ਵਿੱਚ ਵਿੱਚ ਪਾਉਣਾ। ਜਿਵੇਂ ਵੀਹ ਇੰਚ ਬੈਲਟ 'ਤੇ ਸਾਢੇ ਚਾਰ ਤੋਂ ਪੰਜ ਇੰਚ ਦੇ ਵਿੱਚ ਵਿੱਚ ਵਲ ਪਾਉਣਾ, ਅਤੇ ਜੇਕਰ ਆਪਣੀ ਬੈਲਟ ਹੈ ਜੀ ਤੇਈ ਤੇਈ ਇੰਚ ਤਾਂ ਪੰਜ ਇੰਚ 'ਤੇ ਪਾ ਸਕਦੇ ਹੋ। ਜੇਕਰ ਬੈਲਟ ਸਤਾਈ ਅਠਾਈ ਹੈ ਤਾਂ ਸਾਢੇ ਪੰਜ 'ਤੇ ਵੀ ਤੁਸੀਂ ਇਹ ਚੋਣਾ ਪਾ ਸਕਦੇ ਹੋ। ਇਹ ਦੇਖੋ, ਹੁਣ ਆਪਾਂ ਨੇ ਬੈਲਟ ਵੀ ਜੜ ਲਈ, ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ। ਦੇਖੋ, ਜਿਵੇਂ ਇਹ ਆਪਾਂ ਆਸਣ ਦੀਆਂ ਸਿਲਾਈਆਂ ਮਾਰੀਆਂ ਨੇ, ਇਹਨੂੰ ਤੁਸੀਂ ਚੰਗੀ ਤਰ੍ਹਾਂ ਦੱਬ ਲਓ ਅਤੇ ਬੈਲਟ ਦੀ ਬੈਕ ਸਾਈਡ ਵਾਲੀ ਵੀ ਤੁਸੀਂ ਕਿਤੋਂ ਧਾਗੇ ਨਾ ਨਿਕਲਦੇ ਛੱਡੋ ਵੀ, ਕਿਉਂਕਿ ਇੰਨੇ ਛੋਟੇ ਛੋਟੀਆਂ ਸਿਲਾਈਆਂ 'ਤੇ ਇੰਟਰਲੋਕ ਵੀ ਨਹੀਂ ਹੁੰਦੀ। ਅਤੇ ਦੂਸਰੀ ਗੱਲ ਜੀ, ਜਦੋਂ ਆਪਾਂ ਵਲ ਪਾਉਂਦੇ ਹਾਂ, ਕਈ ਵਾਰੀ ਕੋਈ ਉੱਚਾ ਪੈ ਗਿਆ, ਕ ਕੋਈ ਕੱਪੜਾ ਨੀਚੇ ਨੂੰ ਜਾ ਰਿਹਾ ਵਲ, ਉਹਦੀ ਅੱਧੀ ਬੈਲਟ 'ਚ ਥੋੜ੍ਹਾ ਆਇਆ, ਕੋਈ ਜ਼ਿਆਦਾ ਆਇਆ, ਇਹ ਜ਼ਰੂਰ ਦੇਖ ਲਓ। ਇਹ ਇਕਸਾਰ ਕੱਪੜਾ ਰੱਖ ਰੱਖ ਕੇ ਪਾਓ। ਅਤੇ ਦੂਸਰਾ ਦੇਖੋ, ਕਿੰਨੀ ਵਧੀਆ ਸਫਾਈ ਨਾਲ ਆਪਾਂ ਨੇ ਉੱਪਰੋਂ ਸਿਲਾਈ ਲਾਈ ਹੈਗੀ। ਇਹ ਸਿਲਾਈ ਤੁਸੀਂ, ਕਈ ਲੋਕ ਨਾ ਕੀ ਕਰਦੇ ਨੇ, ਪੈਰ ਪੈਰ ਦੀ ਸਿਲਾਈ ਲਾ ਦਿੰਦੇ ਨੇ ਜਿਹੜੀ ਆਪਾਂ ਚੋ ਚੋਣਾ ਦੱਬਦੇ ਹਾਂ ਜਦੋਂ, ਉਹ ਸਿਲਾਈ ਤੁਸੀਂ ਪੈਰ ਪੈਰ ਦੀ ਨਾ ਲਾਓ ਜੀ, ਬਿਲਕੁਲ ਕਿਨਾਰੇ 'ਤੇ ਲਾਓ। ਉਹਦੇ ਨਾਲ ਆਪਣੀ ਇੱਕ ਤਾਂ ਇੰਟਰਲੋਕ ਕਰਨੀ ਸੌਖੀ ਹੋ ਜਾਂਦੀ ਹੈ ਅਤੇ ਦੂਸਰਾ ਫਿਨਿਸ਼ਿੰਗ ਵੀ ਜ਼ਿਆਦਾ ਆਉਂਦੀ ਹੈ। ਹੁਣ ਤੁਸੀਂ ਪੁੱਠੇ ਪਾਸਿਓਂ ਵੀ ਦੇਖ ਸਕਦੇ ਹੋ ਕਿੰਨੀ ਵਧੀਆ ਬਣਾ ਬਣੀ ਹੈ ਜੀ ਆਪਣੀ ਸਲਵਾਰ।
ਇਹਦੇ ਨਾਲ ਕਸਟਮਰ ਦੀ ਆਪਾਂ ਨੂੰ ਕੋਈ ਸ਼ਿਕਾਇਤ ਨਹੀਂ ਹੈਗੀ ਵੀ ਆਪਣੀਆਂ ਚੋਣਾਂ ਉੱਪਰ ਨੀਚੇ ਕੱਪੜਾ ਰੱਖ ਰੱਖਿਆ, ਵੱਧ ਘੱਟ ਜਾ ਰਹੀਆਂ ਨੇ ਜਾਂ ਕੁਛ ਵੀ। ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਤੁਸੀਂ ਬਿਲਕੁਲ। ਜੇਕਰ ਤੁਹਾਡੀ ਸਲਵਾਰ ਮੂਰੀ ਤੇ ਗਿਰਦੀ ਹੈ ਤੇ ਝੋਲੀ 'ਚ ਆਪਾਂ ਨੂੰ ਖਿੱਚ ਮਾਰਦੀ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਕੇ ਜ਼ਰੂਰ ਬਣਾਇਓ ਜੀ। ਮੈਨੂੰ ਉਮੀਦ ਹੈ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਧੰਨਵਾਦ ਜੀ।